ਗੁੱਡ ਮਾਰਨਿੰਗ ਬੱਚਿਓ, ਤੁਹਾਡੇ ਲਈ ਪੇਪਰ ਲੈ ਕੇ ਆਏ ਹਾਂ ਹੁਣ ਸੈਕਿੰਡ ਕਲਾਸ ਦਾ ਇੰਗਲਿਸ਼ ਦਾ ਪੇਪਰ, ਜੋ ਪ੍ਰਾਇਮਰੀ ਕਲਾਸਿਸ ਦੇ ਪੇਪਰ ਚੌਵੀ ਤਰੀਕ ਤੋਂ ਸ਼ੁਰੂ ਹੋ ਰਹੇ ਨੇ, ਠੀਕ ਹੈ। ਉਹਨਾਂ ਵਿੱਚੋਂ ਹੁਣ ਮੈਂ ਸੈਕਿੰਡ ਕਲਾਸ ਦੇ ਪੇਪਰ ਪਾ ਰਹੀ ਹਾਂ। ਸਾਰੀਆਂ ਕਲਾਸਿਸ ਦੇ ਪੇਪਰ ਪਾਵਾਂਗੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ। ਹੁਣ ਆਪਾਂ ਸੈਕਿੰਡ ਦੇ ਦੇਖਦੇ ਹਾਂ। ਇਹ ਹੈਗਾ ਇੰਗਲਿਸ਼ ਦਾ। ਆਓ ਕਰੀਏ ਇੰਗਲਿਸ਼ ਦਾ ਪੇਪਰ। ਸਭ ਤੋਂ ਪਹਿਲਾਂ ਤੁਸੀਂ ਆਪਣਾ ਸਕੂਲ ਦਾ ਨਾਂ ਲਿਖਣਾ ਹੈ, ਫਿਰ ਆਪਣਾ ਨਾਂ ਲਿਖਣਾ ਹੈ, ਰੋਲ ਨੰਬਰ ਲਿਖਣਾ ਹੈ, ਕਲਾਸ ਲਿਖਣੀ ਹੈ, ਡੇਟ ਲਿਖਣੀ ਹੈ ਜਿਹੜੀ ਤਰੀਕ ਨੂੰ ਪੇਪਰ ਹੋਏਗਾ। ਆਓ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ choose the correct picture for the given word. Tap ਦਿੱਤਾ ਹੋਇਆ ਨਾ, ਟੈਪ ਕੀ ਹੁੰਦੀ ਹੈ? ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਟੈਪ ਹੁੰਦੀ ਹੈ ਟੂਟੀ ਪਾਣੀ ਵਾਲੀ, ਠੀਕ ਹੈ। ਨੈਕਸਟ ਆ ਗਿਆ choose the correct word for the given picture. ਇਹ ਕੀ ਹੈ? ਨੈਟ, ਸੌਰੀ ਵੈਬ। ਇਹ ਵੈਬ ਹੈ ਨਾ, ਜੋ ਉਹਨੇ ਆਪਣਾ ਮੱਕੜੀਆਂ ਬਣਾਉਂਦੀਆਂ ਨੇ ਜਾਲਾ, ਉਹਨੂੰ ਕਹਿੰਦੇ ਨੇ ਵੈਬ, ਠੀਕ ਹੈ। ਇਸ ਤੋਂ ਅਗਲਾ ਹੈ ਚੂਜ਼ ਦਾ ਔਡ ਵਨ। ਇਹਦੇ ਵਿੱਚੋਂ ਔਡ ਚੂਜ਼ ਕਰਨਾ ਹੈ, ਠੀਕ ਹੈ। ਔਡ ਕੀ ਹੋਏਗਾ? ਆ ਦੇਖੋ, ਇਹ ਫਰੂਟ ਹੈ ਨਾ, ਆ ਬਾਕੀ ਸਾਰੀਆਂ ਤਾਂ ਵੈਜੀਟੇਬਲਸ ਨੇ, ਆ ਹੈਗਾ ਹੈ ਫਰੂਟ, ਇਹ ਔਡ ਹੈ, ਓਕੇ, ਇਹਨੂੰ ਟਿਕ ਕਰ ਦੇਣਾ ਹੈ। ਨੈਕਸਟ ਆ ਗਿਆ look at the picture and choose the correct option. ਇਹ ਕੀ ਹੈ? A big tin, no. A big lid, no. A tall bin, ਹਾਂ, ਇਹ ਡਸਟਬਿਨ ਹੈ, ਠੀਕ ਹੈ। ਡਸਟਬਿਨ ਦੇਖਿਆ ਹੋਵੇਗਾ ਨਾ ਤੁਸੀਂ, ਕੂੜਾ ਸੁੱਟਣ ਲਈ ਰੱਖੇ ਜਾਂਦੇ ਆ। ਨੈਕਸਟ ਹੈਗਾ rearrange the letters and correct word. ਹੁਣ ਇਹ ਪਿਗ ਹੈ, ਆਪਾਂ ਨੂੰ ਪਤਾ ਹੈ ਨਾ ਪਿਗ ਦੇ ਸਪੈਲਿੰਗ ਕੀ ਹੁੰਦੀ ਆ, ਪੀ ਆਈ ਜੀ ਪਿਗ। ਇਹ ਉਲਟੇ ਕਰਕੇ ਦਿੱਤੇ ਹੋਏ ਨੇ, ਪੀ ਆਈ ਜੀ ਪਿਗ ਬਣ ਗਿਆ, ਓਕੇ। ਨੈਕਸਟ ਆ ਗਿਆ choose the rhyming word of pod. Pod the rhyming word ਕੀ ਹੋਊਗਾ? ਰੋਡ। ਜੋ ਪਿਛਲੇ ਵਰਡਸ ਮਿਲਦੇ ਹੁੰਦੇ ਆ ਉਹਨੂੰ ਟਿਕ ਕਰ ਦੇਣਾ ਹੁੰਦਾ ਹੈ, ਰੋਡ, ਪੋਡ। ਅਗਲਾ ਆ ਗਿਆ ਆਪਣੇ ਕੋਲੇ choose the correct word hidden in the grid. Grid ਦੇ ਵਿੱਚ ਇਹਨਾਂ ਵਿੱਚੋਂ ਕਿਹੜਾ ਵਰਡ ਛੁਪਿਆ ਹੋਇਆ ਹੈ? ਦੇਖੋ, ਆ ਦੇਖੋ, H U T hut, hut ਹੀ ਹੈ ਨਾ, ਹੱਟ ਦੇ ਉੱਤੇ ਟਿਕ ਕਰ ਦੇਣਾ ਹੈ। ਚਲੋ ਅਗਲਾ ਦੇਖੀਏ, match the words with following. ਆਪਾਂ ਵਰਡਸ ਨੂੰ ਮੈਚਿੰਗ ਕਰਨਾ ਹੈ। ਆ ਕੀ ਹੈ? Net, N E T net, B U N bun, ਠੀਕ ਹੈ। ਅੱਗੇ ਹੈਗਾ ਸਿਕਸ, ਠੀਕ ਹੈ, ਬਾਕਸ, ਡਰਮ। ਓਕੇ ਬੱਚਿਓ, ਤੁਸੀਂ ਮੈਚਿੰਗ ਕਰ ਲਿਓ। ਅਗਲਾ ਆ ਗਿਆ ਏ ਈ ਆਈ। ਆਪਾਂ ਵੋਵਲ ਭਰਨੇ ਆ। ਆਪਾਂ ਨੂੰ ਪਤਾ ਹੈ ਵੋਵਲ ਆਪਾਂ ਮਤਲਬ ਜੋ ਵੀ ਹੁੰਦਾ ਇਹਦੇ ਵਿੱਚ ਫਿਲ ਕਰਨਾ ਹੈ ਵੀ ਇਹ ਕੀ ਚੀਜ਼ ਹੈ, ਠੀਕ ਹੈ। ਹੁਣ ਇਹ ਹੈਗਾ ਹਿੱਟ, ਹਿੱਟ ਕਰ ਰਿਹਾ ਨਾ ਇਹ, ਇੱਥੇ ਕੀ ਭਰਾਂਗੇ? ਆਈ। ਹਿੱਟ ਕੀਤੀ ਹੈ ਨਾ ਉਹਨੇ ਬਾਲ। ਆ ਕੀ ਹੈ? ਮੈਨ, ਬੰਦੇ ਨੇ, ਮਤਲਬ ਆਦਮੀ ਖੜੇ ਨੇ, ਉਹਨਾਂ ਨੂੰ ਕਹਿੰਦੇ ਨੇ ਮੈਨ। ਆ ਕੀ ਹੈ? ਕੋਕ, ਉਹ ਭਰੋ ਇੱਥੇ। ਅਗਲਾ ਆ ਗਿਆ ਹੈਨ, ਇੱਥੇ ਹੀ ਭਰੋ। ਆ ਆ ਗਿਆ ਏ ਭਰੋ, ਬੈਗ। ਓਕੇ ਬੱਚਿਓ, ਨੈਕਸਟ ਆ ਗਿਆ, ਇੱਥੇ ਏ ਕਰੋ ਕਿਉਂਕਿ ਇਹ ਕੇਕ ਹੈ, ਠੀਕ ਹੈ। ਆਪਾਂ ਸਿਰਫ ਇਹਨਾਂ ਨੇ ਆਪਾਂ ਨੂੰ ਦਿੱਤਾ ਨਾ ਕਿ ਏ ਈ ਆਈ ਹੀ ਭਰਨੀ ਹੈ, ਹੋਰ ਜ਼ਿਆਦਾ ਕੁਛ ਨਹੀਂ ਭਰਨਾ। ਸਭ ਤੋਂ ਪਹਿਲਾਂ ਹਿੱਟ, ਇੱਥੇ ਮੈਨ, ਇੱਥੇ ਕੇਕ, ਇੱਥੇ ਹੈਨ, ਇੱਥੇ ਏ ਬੈਗ। ਓਕੇ ਬੱਚਿਓ, ਹਾਂਜੀ, ਨੈਕਸਟ ਆ ਗਿਆ Write the words for the given picture. ਹਾਂਜੀ, ਇਹ ਕੀ ਹੈ? Leg, L E G leg, ਠੀਕ ਹੈ। ਤੇ D O G dog, B U S bus. Wait, ਦੁਬਾਰਾ ਲਿਖਦੇ ਹਾਂ, ਸਪੈਲਿੰਗ ਮਿਸਟੇਕ ਨਾ ਹੋ ਜੇ, ਚੰਗੀ ਤਰ੍ਹਾਂ ਦੇਖ ਲਓ। ਲੈਗ, ਡੌਗ, ਬੱਸ। ਆ ਹੈਗਾ ਬਿਨ, ਡਸਟਬਿਨ ਜਿਹਨੂੰ ਕਹਿ ਦਿੰਦੇ ਨੇ, ਠੀਕ ਹੈ। ਤੇ ਇਹ ਕੀ ਹੈ? Gate, G A T E gate. Okay ਬੱਚਿਓ, ਕਰ ਲਿਓ ਤੁਸੀਂ। ਅਗਲਾ ਆ ਗਿਆ ਨੰਬਰਸ। ਨੰਬਰਸ ਕੀ ਹੁੰਦੇ ਆ? ਮਤਲਬ ਜਿਵੇਂ ਇੱਕ ਚੀਜ਼ ਹੈ ਤਾਂ ਉਹਦੀਆਂ ਵੱਧ ਚੀਜ਼ਾਂ ਬਣਾਉਣੀਆਂ। ਜਿਵੇਂ ਪਿਗ, ਇਹ ਬਣ ਜੂਗਾ ਪਿਗਸ, ਐਸ ਹੀ ਪਾਣੀ ਹੈ। ਬੁੱਕ, ਬੁੱਕ ਦਾ ਕੀ ਬਣ ਜੂਗਾ? ਬੁੱਕਸ। ਬੈਲ ਦਾ ਕੀ ਬਣ ਜੂਗਾ? ਬੈਲਸ, ਐਸ ਹੀ ਪੈਣੀ ਆ mostly. Duck, ducks. Jar, jars. ਸਾਰਿਆਂ ਦੇ ਪਿੱਛੇ ਐਸ ਲੱਗ ਜਾਏਗੀ। ਨੈਕਸਟ ਆ ਗਿਆ ਇਨ ਤੇ ਔਨ। ਇਨ ਹਮੇਸ਼ਾ ਲੱਗਦਾ ਜੋ ਚੀਜ਼ ਵਿੱਚ ਹੈ, ਠੀਕ ਹੈ। ਔਨ ਕਿਹਦੇ ਉੱਤੇ ਲੱਗੂਗਾ? ਜੋ ਉੱਪਰ ਹੈ। The cap is dash the box. Cap ਇਹਦੇ ਕੀ ਹੈ? ਉੱਪਰ ਹੈ। ਇਹਦਾ ਮਤਲਬ ਕੀ ਆਏਗਾ? On the box. The dog is dash the box. Dog box ਦੇ ਕਿੱਥੇ ਆ? ਵਿੱਚ ਹੈ ਨਾ, ਸੋ ਕੀ ਆਏਗਾ? ਇਨ। ਅਗਲਾ ਆ ਗਿਆ The pen is dash the box. Pen ਕਿੱਥੇ ਆ? ਵਿੱਚ ਹੈ ਨਾ, ਸੋ ਕੀ ਆਏਗਾ? In the box. The jug is dash the table. ਜੱਗ ਕਿੱਥੇ ਆ ਇਹਦੇ? ਜੱਗ ਤਾਂ ਅੰਡਰ ਹੈ, ਠੀਕ ਹੈ, ਨੀਚੇ ਹੈ, ਇਹਨੂੰ ਲਿਖਾਂਗੇ ਅੰਡਰ।
Under the box. ਠੀਕ ਹੈ ਬੱਚਿਓ। ਨੈਕਸਟ ਹੈਗਾ, ਬੁੱਕ ਕਿੱਥੇ ਹੈ? On the table. ਇੱਥੇ ਕੀ ਪਾਵਾਂਗੇ? ਔਨ। ਓਕੇ, ਨੈਕਸਟ ਹੈਗਾ Write the colour name. Colour name ਲਿਖਣੇ ਨੇ ਆਪਾਂ। ਦੇਖੋ, ਪਹਿਲਾਂ ਲਿਖਾਂਗੇ ਰੈੱਡ, ਬਲੂ, ਪਿੰਕ, ਗ੍ਰੀਨ, ਹੋਰ ਕੀ ਲਿਖੀਏ? ਗ੍ਰੇ ਕਰ ਲਓ, ਸੌਖੇ ਸੌਖੇ ਹੋ ਜਾਣਗੇ, ਇਹਨਾਂ ਨੂੰ ਯਾਦ ਕਰ ਲਿਓ। ਨੈਕਸਟ ਆ ਗਿਆ ਹੀ, ਸ਼ੀ, ਇਟ. ਹੀ ਆਪਾਂ ਲਿਖਦੇ ਹੁੰਦੇ ਆ ਜੋ ਕਿ ਆਦਮੀ ਨੇ, ਲੜਕੇ ਨੇ, ਠੀਕ ਹੈ। ਸ਼ੀ ਲਿਖਾਂਗੇ ਕੁੜੀਆਂ ਨੇ, ਔਰਤਾਂ ਨੇ। ਇਟ ਲਿਖਾਂਗੇ ਕੋਈ ਚੀਜ਼ਾਂ ਲਈ। ਹੁਣ ਦੇਖੋ, ਇਹ ਆਦਮੀ ਹੈ ਨਾ, ਇੱਥੇ ਕੀ ਲਿਖਾਂਗੇ? He is an old man. ਆ ਕੁੜੀ ਹੈ ਅੱਗੇ, She is my sister. ਇੱਥੇ ਕੀ ਲਿਖਾਂਗੇ? She is my sister. ਅੱਗੇ ਇੱਕ ਟੋਏ ਆ ਗਿਆ। ਟੋਏ ਕੀ ਹੁੰਦਾ ਹੈ? ਕੋਈ ਚੀਜ਼ ਹੈ। ਇੱਥੇ ਕੀ ਲਿਖਾਂਗੇ? It is my toy. Good handwriting ਦੇ ਪੰਜ ਮਾਰਕਸ ਨੇ, ਠੀਕ ਹੈ। ਹੁਣ ਇਹ ਪੇਪਰ ਚੰਗੀ ਤਰ੍ਹਾਂ ਕਰ ਲਿਓ ਤੁਸੀਂ ਬੱਚਿਓ। ਤੇ ਇੱਕ ਚੀਜ਼ ਦੇਖਣੀ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਠੀਕ ਹੈ। ਆਪਣੇ ਪੇਰੈਂਟਸ ਦੀ ਮਦਦ ਨਾਲ ਟੈਲੀਗ੍ਰਾਮ ਤੇ ਜਾਓ ਤੇ ਟੈਲੀਗ੍ਰਾਮ ਦਾ ਲਿੰਕ ਓਪਨ ਕਰਕੇ ਇਹਦੀ ਪੀਡੀਐਫ ਡਾਊਨਲੋਡ ਕਰਕੇ ਪੀਡੀਐਫ ਕਢਾਓ ਤੇ ਪ੍ਰਿੰਟ ਆਊਟ ਲਓ ਤੇ ਪ੍ਰੈਕਟਿਸ ਕਰੋ, ਠੀਕ ਹੈ। ਤੇ ਦੂਜਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ ਪੱਕਾ, because ਮੇਰਾ ਪੁਰਾਣਾ ਚੈਨਲ ਬੰਦ ਹੋ ਗਿਆ, ਸੋ ਆਪਾਂ ਨਵਾਂ ਬਣਾਇਆ ਹੈ, ਤਾਂ ਨਵੇਂ ਦੇ ਉੱਤੇ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਓਕੇ ਬੱਚਿਓ, thank you so much for watching.